ਅਸੀਂ ਇੱਕ ਜਿਹੜੀ ਅੱਜ ਕੱਲ੍ਹ ਮੁਹਿੰਮ ਚੱਲ ਰਹੀ ਹੈ ਮੁੱਖ ਮੰਤਰੀ ਸਾਡੇ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਜੀ ਵੱਲੋਂ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਜਿਹੜੀ ਆ ਸਾਡੇ ਅੱਗੇ ਵੀ ਕਾਫੀ ਰਿਕਵਰੀਜ਼ ਹੋਈਆਂ। ਉਸ ਦੇ ਤਹਿਤ ਹੀ ਸਾਡੇ ਮਾਨਯੋਗ ਡੀਜੀਪੀ ਸਰ ਦੀਆਂ ਹਦਾਇਤਾਂ, ਮਾਨਯੋਗ ਸਾਡੇ ਡੀਆਈਜੀ ਬਾਰਡਰ ਰੇਂਜ ਸਰਦਾਰ ਨਾਨਕ ਸਿੰਘ ਜੀ, ਉਹਨਾਂ ਦੀਆਂ ਹਦਾਇਤਾਂ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਦੀਆਂ ਹਦਾਇਤਾਂ ਤੇ ਸਾਡੀ ਜਿਹੜੀ ਆ ਘਰਿੰਡਾ ਪੁਲਿਸ ਦੀ ਪਾਰਟੀ ਦੇ ਸਮੇਤ ਰਾਜਵੀਰ ਸਿੰਘ ਚੌਂਕੀ ਇੰਚਾਰਜ ਆ ਜਿਹੜੇ ਕਾਹਨਗੜ੍ਹ, ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਇਸੇ ਨਸ਼ੀਲੇ ਪਦਾਰਥਾਂ ਦੇ ਸੰਬੰਧ 'ਚ ਡਿਫੈਂਸ ਡਰੇਨ ਤੋਂ ਜਿਹੜਾ ਅਟਾਰੀ ਨੂੰ ਜਾਂਦਾ ਹੈ ਰਸਤਾ ਡਿਫੈਂਸ ਡਰੇਨ ਦਾ, ਇੱਕ ਨੌਜਵਾਨ ਉੱਥੇ ਨਸ਼ੇ ਦੀ ਖੇਪ ਲੈ ਕੇ ਆ ਰਿਹਾ। ਤੇ ਉਸ ਇਨਫੋਰਮੇਸ਼ਨ ਦੇ ਤਹਿਤ ਉਹਨੂੰ ਇੰਟਰਰਪਟ ਕਰਕੇ ਜਦੋਂ ਰੋਕਿਆ ਮੋਟਰਸਾਈਕਲ ਸਮੇਤ, ਤਾਂ ਉਸ ਦੀ ਤਲਾਸ਼ੀ ਲੈਣ ਤੇ ਉਸ ਦੇ ਕੋਲੋਂ 1 ਕਿਲੋ 800 ਗ੍ਰਾਮ ਜਿਹੜੀ ਆ ਹੈਰੋਇਨ ਬਰਾਮਦ ਕੀਤੀ ਗਈ ਹੈ ਸਾਡੇ ਘਰਿੰਡੇ 'ਚ। ਮੁਕੱਦਮਾ ਨੰਬਰ ਜਿਹੜਾ ਵਾ ਇਹਦੇ ਤੇ ਦਰਜ ਕੀਤਾ ਗਿਆ 246, ਜੁਰਮ 21 ਸੀ 6185 ਐਨਡੀਪੀਐਸ ਇਹ ਦਰਜ ਕੀਤਾ ਗਿਆ। ਤੇ ਮਨਪ੍ਰੀਤ ਮੰਨੂ ਆ ਜਿਹੜਾ ਪੁੱਤਰ ਜਸਵੀਰ ਸਿੰਘ ਵਾਸੀ ਜਠੌਲ ਥਾਣੇ ਘਰਿੰਡੇ ਦਾ ਰਹਿਣ ਵਾਲਾ। ਇਹ ਜੇਲ੍ਹ 'ਚ ਇੱਕ ਬੈਠਾ ਇਸ ਵੇਲੇ, ਨਾਂ ਨਹੀਂ ਡਿਸਕਲੋਜ਼ ਕਰਨਾ, ਉਹਨੂੰ ਅਸੀਂ ਨੋਮੀਨੇਟ ਕਰਕੇ ਲਿਆਵਾਂਗੇ। ਇਹਦਾ ਫਰੈਂਡ ਆ, ਉਹਨੇ ਵੀ ਅੱਗੇ ਕਨਸਾਈਨਮੈਂਟਸ ਮੰਗਾਈਆਂ, ਉਹਦੇ ਹੀ ਕਹਿਣ ਤੇ ਜਿਹੜੀ ਇਹ ਉਹਨੇ ਮੰਗਵਾਈ ਸੀ। ਇਹਦੇ ਤੇ ਪਰਚਾ ਕੋਈ ਨਹੀਂ ਆ, ਲੇਕਿਨ ਕੰਸਾਈਨਮੈਂਟ ਮੰਗਾ ਚੁੱਕਾ ਹੈ ਤੇ ਨਾਮਜ਼ਦ ਨਹੀਂ ਸੀ ਹੋਇਆ, ਐਤਕੀ ਜਿਹੜਾ ਇਹ ਨਾਮਜ਼ਦ ਹੋ ਗਿਆ। ਅਜੇ ਤੱਕ ਤੇ ਇਹਨੇ ਇੱਕ ਦੱਸੀ ਹੈ, ਬਾਕੀ ਇਹਦਾ ਅੱਜ ਰਿਮਾਂਡ ਲੈਣਾ, ਉਸ ਤੋਂ ਬਾਅਦ ਇਹਦੀ ਪੁੱਛਗਿੱਛ ਕਰਕੇ ਤੇ ਉਹਨੂੰ ਨੋਮੀਨੇਟ ਕਰਾਂਗੇ ਜਿਹਦੇ ਕਹਿਣ ਤੇ ਮੰਗਵਾਈ। ਇਹ ਤਕਰੀਬਨ 6 ਮਹੀਨੇ ਹੋ ਗਏ ਨੇ ਉਹ ਬੰਦਾ ਜੇਲ੍ਹ 'ਚ ਆ, ਉਸ ਦੇ ਸੰਪਰਕ 'ਚ ਸੀਗਾ ਇਹ। ਨਹੀਂ, ਅਜੇ ਅੱਜ ਰਿਮਾਂਡ ਲੈ ਕੇ ਪੁੱਛਗਿੱਛ ਕਰਾਂਗੇ, ਕੱਲ੍ਹ ਪਰਚਾ ਲੇਟ ਆਵਰ ਸੀਗਾ। ਅੱਜ ਰਿਮਾਂਡ ਤੋਂ ਬਾਅਦ ਪੁੱਛਗਿੱਛ ਕਰਕੇ ਫਿਰ ਤੁਹਾਨੂੰ ਖੁਲਾਸਾ ਕਰਾਂਗੇ ਜੋ ਵੀ ਹੋਏ। ਇਹਦੀ ਉਮਰ 25 ਤੋਂ 26 ਸਾਲ ਹੈ ਤੇ 1 ਕਿਲੋ 800 ਗ੍ਰਾਮ ਹੈਰੋਇਨ ਜਿਹੜੀ ਇਹਦੇ ਕੋਲ ਬਰਾਮਦ, ਮੋਟਰਸਾਈਕਲ ਸਮੇਤ।